ਨਿਕਲਿਆ ਭੈਣੋ ਭਰਾਓ ਕੀ ਆ, ਉਹ ਛੁੱਟੀ ਲੈ ਕੇ ਦੀਵਾਲੀ ਦਾ ਤਿਉਹਾਰ ਮਨਾਉਣ ਆਪਦੇ ਘਰ ਜਾ ਰਿਹਾ ਸੀ ਤੇ ਉਹਨੂੰ ਕੁੱਟ-ਕੁੱਟ ਮਾਰ ਦਿੱਤਾ ਤੇ ਉਹਦੇ ਬੈਗ ਚੋਂ ਇੱਕ ਮਾਂ ਦੀ ਸਾੜੀ ਨਿਕਲੀ ਆ, ਇੱਕ ਖਾਲੀ ਟਿਫਨ ਦਾ ਡੱਬਾ ਨਿਕਲਿਆ। ਮੇਰਾ ਦੱਸਣ ਦਾ ਭਾਵ ਇੱਕ ਨੰਬਰ ਤੇ ਕਹਿੰਦੇ ਮੁਸਲਮਾਨ ਨਹੀਂ ਛੱਡਣੇ, ਜਿਨ੍ਹਾਂ ਨੂੰ ਇੱਕ ਲਗਾਤਾਰ ਉਹਨਾਂ ਤੇ ਹਮਲੇ ਕੀਤੇ ਜਾ ਰਹੇ ਆ ਮੋਦੀ ਸਰਕਾਰ ਵੱਲੋਂ। ਦੋ ਨੰਬਰ ਤੇ ਕ੍ਰਿਸਚਨ ਆ, ਜਿਹੜੇ ਮਸੀਹ ਨੂੰ ਮੰਨਣ ਵਾਲੇ ਲੋਕ ਆ, ਉਹ ਵੀ ਉਹਨਾਂ ਦੇ ਏਜੰਡੇ ਤੇ ਆ। ਆਂਦੇ ਮੋਦੀ ਸਰਕਾਰ ਅੰਦਰ ਆਂਦੇ ਇਹ ਲੋਕ ਨਹੀਂ ਛੱਡਣੇ, ਇਹਨਾਂ ਦੇ ਧਰਮਾਂ ਤੇ ਵੀ ਹਮਲਾ ਕੀਤਾ ਜਾ ਰਿਹਾ। ਮਨੀਪੁਰ ਦੇ ਅੰਦਰ ਪਿਛਲੇ ਦੁਖਾਂਤ ਵਾਪਰਿਆ, ਅੱਜ ਵੀ ਵਾਪਰਿਆ। ਲਗਾਤਾਰ ਮਨੀਪੁਰ ਦੇ ਅੰਦਰ ਬੀਜੇਪੀ ਦੀ ਸਰਕਾਰ ਆ, ਸੂਬੇ 'ਚ ਹਿੰਦੁਸਤਾਨ 'ਚ ਵੀ ਮੋਦੀ ਦੀ ਸਰਕਾਰ ਆ ਤੇ ਮਨੀਪੁਰ ਦੇ ਅੰਦਰ ਵੀ ਮੋਦੀ ਦੀ ਸਰਕਾਰ ਆ। ਸੌ ਦੇ ਲਾਗੇ ਮਸੀਹ ਲੋਕਾਂ ਦੇ ਚਰਚਾਂ ਨੂੰ ਅੱਗ ਲਾਈ ਗਈ ਆ, ਉਹਨਾਂ ਦੀਆਂ ਔਰਤਾਂ ਨੂੰ ਨੰਗਿਆਂ ਕਰਕੇ ਅਲਫ ਉਹਨਾਂ ਦੀਆਂ ਪਰੇਡਾਂ ਕਰਾਈਆਂ ਜਾ ਰਹੀਆਂ ਬੀਜੇਪੀ ਦੀ ਸਰਕਾਰ ਵੱਲੋਂ। ਇਦਾਂ ਦੀ ਮਾੜੀ ਸੋਚ ਵਾਲੀ ਸਰਕਾਰ ਆ। ਤੇ ਤੀਜੇ ਨੰਬਰ ਤੇ ਦਲਿਤ ਲੋਕ ਆ, ਦੱਬੇ ਕੁਚਲੇ ਲੋਕ ਆ ਜਿਹੜੇ, ਉਹਨਾਂ ਨੂੰ ਨਹੀਂ ਕਹਿੰਦੇ ਛੱਡਣਾ, ਉਹ ਵੀ ਜੇ ਮਨੂ ਸਿਮਰਤੀ ਅਪਣਾ ਲੈਣਗੇ ਫੇਰ ਦੇਸ਼ ਅੰਦਰ ਮਜ਼ਦੂਰ ਰਹਿਣਗੇ। ਤੇ ਚੌਥੇ ਆ ਲਾਲ ਝੰਡਾ ਤੁਸੀਂ ਮੋਢਿਆਂ ਤੇ ਰੱਖ ਕੇ ਜਿਹੜੇ ਖੜੇ ਹੋ, ਜਿਹੜੇ ਉਹਨਾਂ ਦੀਆਂ ਗੰਦੀਆਂ ਕਰਤੂਤਾਂ ਤੇ ਉਂਗਲ ਚੱਕਦੇ ਹੋ, ਕਿਉਂਕਿ ਬੀਜੇਪੀ ਸਰਕਾਰ ਇਦਾਂ ਦੀ ਸਰਕਾਰ ਆ ਜਿਹੜੀ ਲਗਾਤਾਰ ਫਾਸ਼ੀ ਦੀ ਸਰਕਾਰ ਆ, ਜਿਹੜੀ ਲਗਾਤਾਰ ਫਾਸ਼ੀਵਾਦੀ ਹਮਲੇ ਦੇਸ਼ ਦੇ ਕਿਰਤੀਆਂ ਤੇ ਕੀਤੇ ਜਾ ਰਹੇ, ਦੇਸ਼ ਦੇ ਹਿੰਦੁਸਤਾਨ ਦੇ ਕਿਰਤੀ ਲੋਕਾਂ ਤੇ ਵੱਡੇ ਹਮਲੇ ਆ। ਅੱਜ ਲਗਾਤਾਰ ਅਸੀਂ ਜਿੱਥੇ ਅਮਿਤ ਸ਼ਾਹ ਦੀ ਗ੍ਰਹਿ ਮੰਤਰੀ ਦੀ ਅਰਥੀ ਸਾੜ ਰਹੇ ਭਿੱਖੀਵਿੰਡ ਦੇ ਚੌਂਕ 'ਚ, ਜੇ ਆਪਦੇ ਕੀਤੇ ਦਾ ਪਛਤਾਵਾ ਅਮਿਤ ਸ਼ਾਹ ਨੇ ਨਾ ਕੀਤਾ ਤਾਂ ਆਉਣ ਵਾਲੇ ਸਮੇਂ 'ਚ ਮੈਂ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ, ਜਿਹੜੀ ਪਾਰਟੀ ਦੇ ਝੰਡੇ ਅਸੀਂ ਜਿਹੜਾ ਕਿਰਤੀਆਂ ਦਾ ਝੰਡਾ ਜਿਹਦੇ ਲਈ ਲਗਾਤਾਰ ਮਜ਼ਦੂਰਾਂ ਦਾ ਖੂਨ ਵਹਿਆ, ਇਹ ਝੰਡੇ ਦਾ ਰੰਗ ਐਵੇਂ ਨਹੀਂ ਲਾਲ ਹੋਇਆ, ਇਹ ਕਿਰਤੀ ਲੋਕਾਂ ਨੇ ਖੂਨ ਨਾਲ ਸਿੰਜਿਆ ਝੰਡਾ ਆ। ਕਿਉਂਕਿ ਜਦੋਂ ਅਠਾਰਾਂ ਸੌ ਛਿਆਸੀ ਈਸਵੀ ਵਾਲੇ ਦਿਨ ਮਜ਼ਦੂਰਾਂ ਦਾ ਤੇ ਉਹਨਾਂ ਤੋਂ ਉਸ ਸਮੇਂ ਦਰਮਿਆਨ ਵੀਹ ਵੀਹ ਘੰਟੇ ਕੰਮ ਲਿਆ ਜਾਂਦਾ ਸੀ ਤੇ ਦਿਹਾੜੀ ਅੱਠ ਘੰਟੇ ਦੀ ਦਿੱਤੀ ਜਾਂਦੀ ਸੀ। ਲੋਕਾਂ ਨੇ ਦਿਹਾੜੀ ਦੇ ਘੰਟੇ ਘਟਾਉਣ ਲਈ ਲੜਾਈ ਲੜੀ ਅਠਾਰਾਂ ਸੌ ਛਿਆਸੀ ਈਸਵੀ ਚ ਸ਼ਹਿਰ ਸ਼ਿਕਾਗੋ ਅਮਰੀਕਾ 'ਚ। ਜਿੱਦਾਂ ਤੁਸੀਂ ਭਿੱਖੀਵਿੰਡ ਦੇ ਚੌਂਕ 'ਚ ਅੱਜ ਅਮਿਤ ਸ਼ਾਹ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹੋ, ਉੱਥੇ ਮਜ਼ਦੂਰ ਬੈਠੇ ਕਿ ਦਿਹਾੜੀ ਦੇ ਘੰਟੇ ਘਟਾਓ। ਫਿਰ ਉਸ ਸਮੇਂ ਦੇ ਹਾਕਮਾਂ ਨੇ ਮਜ਼ਦੂਰਾਂ ਦੇ ਉੱਤੇ ਜਾਂ ਧਰਨਾਕਾਰੀਆਂ ਤੇ ਗੋਲੀ ਚਲਾ ਦਿੱਤੀ ਤੇ ਉਹਨਾਂ ਦੇ ਜਿਹੜੀਆਂ ਔਰਤਾਂ ਵੀ ਉਹਨਾਂ ਦੇ ਕੁੱਛੜ ਜਿਹੜੇ ਬੱਚੇ ਸੀ ਉਹ ਸ਼ਹੀਦੀ ਪ੍ਰਾਪਤ ਕਰ ਗਏ। ਫਿਰ ਚਿੱਟਾ ਝੰਡਾ ਉਹਨਾਂ ਔਰਤਾਂ ਨੇ ਉਸ ਝੰਡੇ ਦੇ ਅੰਦਰ ਆਪਦੇ ਜਦੋਂ ਲਹੂ ਲੁਹਾਨ ਬੱਚਿਆਂ ਨੂੰ ਲਪੇਟਿਆ ਤੇ ਲਾਲ ਝੰਡਾ ਰੰਗ ਦਾ ਲਾਤਾਤ ਬਣਿਆ। ਭਰਾਓ, ਇਹ ਮਜ਼ਦੂਰਾਂ ਦੀ ਰੱਤ ਨਾਲ ਰੰਗਿਆ ਝੰਡਾ। ਪਰ ਮੈਂ ਦੱਸਣਾ ਚਾਹੁੰਦਾ, ਇਹ ਹਾਕਮ ਜਿਹੜੇ ਹਿੰਦੁਸਤਾਨ ਦੇ ਆ, ਇਦਾਂ ਦੀਆਂ ਨੀਤੀਆਂ ਲੈ ਕੇ ਆ ਰਹੇ ਜਿਨ੍ਹਾਂ ਨੀਤੀਆਂ ਦੇ ਦਰਮਿਆਨ ਲੋਕਾਂ ਦਾ ਚੰਮ ਲਾਹਿਆ ਜਾ ਰਿਹਾ। Punjab ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਵੀ ਬੜਾ ਲੋਕਾਂ ਨੂੰ ਝੂਠ ਬੋਲਿਆ, ਲੋਕਾਂ ਨੂੰ ਕਿਹਾ ਵੋਟਾਂ ਪਾ ਦਿਓ ਲੋਕੋ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਹੋਇਆ ਤੇ ਨਸ਼ੇ ਦਾ ਲੱਕ ਤੋੜ ਦੇਣਾ, Punjab 'ਚੋਂ ਨਸ਼ਾ ਖਤਮ ਕਰ ਦਿੱਤਾ ਜਾਊਗਾ। ਪਰ ਮੈਂ ਦੱਸਣਾ ਚਾਹੁੰਦਾ, ਅੱਗੇ ਨਾਲੋਂ ਭਰਾਓ ਚਾਰ ਗੁਣਾ ਵੱਧ ਨਸ਼ਾ ਵਿਕ ਰਿਹਾ, ਲੋਕਾਂ ਦੇ ਪੁੱਤ ਅੱਗੇ ਨਾਲੋਂ ਵੱਧ ਮਰ ਰਹੇ ਆ ਨਸ਼ੇ ਦੇ ਟੀਕੇ ਲਾ ਲਾ ਕੇ। ਆ ਸਾਡਾ ਥਾਣਾ ਭਿੱਖੀਵਿੰਡ, ਜਿੱਥੇ ਐਸਐਚਓ ਦਿਨੇਸ਼ ਕੁਮਾਰ ਆ, ਬੜੀਆਂ ਟਾਹਰਾਂ ਮਾਰਦਾ ਨਹੀਂ ਥੱਕਦਾ, ਇਹਦੀ ਨੱਕ ਦੀ ਸੇਧ ਤੇ ਨਸ਼ਾ ਵਿਕ ਰਿਹਾ। ਇੱਥੇ ਲੋਕਾਂ ਦੇ ਬੱਚੇ ਮਰ ਰਹੇ, Punjab ਦੇ ਹਾਕਮਾਂ ਨੂੰ ਚਿੰਤਾ ਨਹੀਂ। ਇਹ ਲੋਕਾਂ ਦੀਆਂ ਦਰਖਾਸਤਾਂ, ਜੇ ਕੋਈ ਦਰਖਾਸਤ ਲੈ ਕੇ ਇਨਸਾਫ ਪਸੰਦ ਲੋਕ ਜਾਣ, ਪਹਿਲਾਂ ਵੱਡੇ ਪ੍ਰਭੂਆਂ ਤੋਂ ਕਹਿੰਦੇ ਫਰਮਾਨ ਜਾਰੀ ਕਰਾਓ, ਫੇਰ ਲੋਕਾਂ ਨੂੰ ਨਿਆਂ ਲੈ ਕੇ ਦਿੱਤਾ ਜਾਊਗਾ। ਇੱਥੇ ਕਿਰਪਾਲ ਸਿੰਘ ਹੋਣੀ ਬੈਠੇ, ਹੋਰ ਸਾਥੀ ਬੈਠੇ ਆ, ਜਿਹਨੇ ਬੜੇ ਮਹੀਨੇ ਮਹੀਨੇ ਤੋਂ ਐਸਐਚਓ ਭਿੱਖੀਵਿੰਡ ਦੇ ਕੋਲ ਦਰਖਾਸਤਾਂ ਚੱਲ ਰਹੀਆਂ, ਪਰ ਦੋਸ਼ੀਆਂ ਨੂੰ ਕੋਈ ਫੜਿਆ ਨਹੀਂ ਜਾ ਰਿਹਾ। ਦੋਸ਼ੀ ਦੰਦ ਦੰਦ ਦਨਾਉਂਦੇ ਫਿਰਦੇ ਆ। ਭਰਾਓ, ਆਪਾਂ ਦੀ ਅਰਥੀ ਸਾੜ ਕੇ ਗ੍ਰਹਿ ਮੰਤਰੀ ਦੀ ਬਸ ਦਸ ਮਿੰਟ ਟ੍ਰੇਲਰ ਵਿਖਾਉਣ ਐਸਐਚਓ ਭਿੱਖੀ ਦੇ ਗੇਟ ਦੇ ਮੋਹਰੇ ਵੀ ਜਾਣਾ ਆ। ਕੋਈ ਵੀ ਸਾਥੀ ਅਰਥੀ ਸਾੜ ਕੇ ਅਮਿਤ ਸ਼ਾਹ ਦੀ ਘਰ ਨੂੰ ਵਾਪਸ ਨਾ ਜਾਇਓ। ਸਿਰਫ ਜਿੰਨਾ ਕੁ ਚਿਰ ਆਪਾਂ ਤੁਸੀਂ ਇੱਥੇ ਹੀ ਖੜੇ ਹੋ, ਦਸ ਪੰਦਰਾਂ ਮਿੰਟ ਲੂਣ ਦੇਣਾ ਐਸਐਚਓ ਭਿੱਖੀਵਿੰਡ ਨੂੰ, ਸਾਰੇ ਹੀ ਇਕੱਠੇ ਹੋ ਕੇ ਜਾਇਓ। ਇੱਥੇ ਕੁਲਦੀਪ ਸਿੰਘ ਏਐਸਆਈ ਆ, ਇੱਥੇ ਗੁਰਦੀਪ ਸਿੰਘ ਆ, ਜਿਹੜੇ ਲਗਾਤਾਰ ਲੋਕਾਂ ਨੂੰ ਨਿਆਂ ਨਹੀਂ ਦਿੰਦੇ ਤੇ ਕੁਲਦੀਪ ਸਿੰਘ ਵਰਗੇ ਲੋਕਾਂ ਦੀਆਂ ਜੇਬਾਂ ਲੁੱਟ ਲੈਂਦੇ ਆ। ਆ ਸਾਹਮਣੇ ਖੜਾ, ਸਾਹਮਣੇ ਦੂਜੇ ਬੰਨੇ ਵੇਖ ਲਿਓ, ਪੰਜ ਪੰਜ ਸੌ ਰੁਪਈਏ, ਦੋ ਦੋ ਸੌ ਰੁਪਈਆ, ਲੱਖ ਲੱਖ ਰੁਪਈਆ ਥਾਣੇਦਾਰੇ ਤਨਖਾਹਾਂ ਲੈਂਦੇ ਆ। ਜੇ ਕੋਈ ਪੀੜਤ ਦਰਖਾਸਤ ਲੈ ਕੇ ਆਉਂਦਾ ਤੇ ਇੱਦਾਂ ਦੇ ਥਾਣੇਦਾਰ, ਇੰਨੇ ਕਰਪਟ ਥਾਣੇਦਾਰ ਲੋਕਾਂ ਦੀਆਂ ਜੇਬਾਂ ਕੱਟਣ ਤੱਕ ਚੱਲ ਜਾਂਦੇ ਆ। ਭਰਾਓ, ਆਪਾਂ ਜਾਣਾ ਦਸ ਮਿੰਟ ਲਈ ਬਸ। ਸਾਥ ਸਾਥੀ ਰਜਿੰਦਰ ਚੂੰਗ ਨੂੰ ਮੈਂ ਕਹੂੰਗਾ ਅਮਿਤ ਸ਼ਾਹ ਨੂੰ ਅਰਥੀ ਨੂੰ ਅੱਗ ਲਾਵੇ। ਇੱਥੋਂ ਸਾਰੇ ਸਾਥੀ ਆਪਾਂ ਬਾਅਦ ਚ ਥਾਣੇ ਦਸ ਮਿੰਟ ਜਾਣਾ, ਐਸਐਚਓ ਭਿੱਖੀਵਿੰਡ ਨੂੰ ਲੂਣ ਦੇਣ ਜਾਣਾ। ਜਿਹੜੇ ਭ੍ਰਿਸ਼ਟੇ ਦੇ ਥਾਣੇਦਾਰ ਆ, ਉਹਨਾਂ ਦਾ ਅਪਾਜ ਆਉਣ ਵਾਲੇ ਸਮੇਂ 'ਚ ਕੱਲ੍ਹ ਚਾਹੇ ਪਰਸੋਂ ਪਾਰਟੀ ਦਾ ਇੱਕ ਡੈਪੂਟੇਸ਼ਨ ਬਣਾ ਕੇ ਉਹਨਾਂ ਕਰਪਟ ਥਾਣੇਦਾਰ ਦੀਆਂ ਕਰਤੂਤਾਂ ਐਸਐਸਪੀ ਤਰਨਤਾਰਨ ਕੋਲ ਲਿਖਤੀ ਤੌਰ ਤੇ ਲੈ ਕੇ ਜਾਣੀਆਂ ਇਹਨਾਂ ਦੇ ਖਿਲਾਫ।